ਭਾਈ ਜੀਵਨ ਸਿੰਘ ਹੁਣਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ। ਜਿੰਨੀਆਂ ਵੀ ਇੱਥੇ ਸੰਗਤਾਂ ਵਾਂ, ਸਟੇਜ ਤੋਂ ਜੈਕਾਰਾ ਲੱਗੂਗਾ। ਮੈਂ ਪੰਥ ਦਾ ਸੇਵਕ ਹੋਣ ਦੇ ਨਾਤੇ ਇਹ ਅਪੀਲ ਪਹਿਲਾਂ ਵੀ ਕੌਮ ਨੂੰ ਕੀਤੀ ਸੀ, ਸਾਡਾ ਕੋਈ ਵੀ ਧਾਰਮਿਕ ਦੀਵਾਨ ਹੋਵੇ, ਦੁੱਖ ਦਾ ਹੋਵੇ, ਸੁੱਖ ਦਾ ਹੋਵੇ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਜ਼ੋਰਦਾਰ ਤਰੀਕੇ ਦੇ ਨਾਲ ਉਠਾਵਾਂਗੇ, ਕਿਉਂਕਿ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ। ਜੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਆ, ਤਾਂ ਫੇਰ ਬੰਦੀ ਸਿੰਘ ਜਿਹੜੇ ਕਿ ਰਾਜਸੀ ਕੈਦੀ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਣਾ ਚਾਹੀਦਾ। ਸਾਡੇ ਨਾਲ ਦੋਗਲਾ ਵਿਹਾਰ ਨਹੀਂ ਹੋਣਾ ਚਾਹੀਦਾ। ਇਥੋਂ ਸਟੇਜ ਤੋਂ ਜੈਕਾਰਾ ਲਗਾਇਆ ਜਾਵੇਗਾ ਤੇ ਸੰਗਤ ਨੇ ਬਾਹਾਂ ਖੜੀਆਂ ਕਰਕੇ ਭਰਪੂਰ ਹੁੰਗਾਰਾ ਦੇਣਾ। ਅਸੀਂ ਸਾਰਾ ਹੀ ਪੰਥ ਬੰਦੀ ਸਿੰਘਾਂ ਦੀ ਰਿਹਾਈ, ਆ ਸਰਕਾਰ ਅੱਜ ਵਾਹਵਾ ਹੀ ਖਰਚਾ ਕਰਕੇ ਉਧਰ ਲੱਗੀ ਹੋਈ ਆ ਪਿਛਲੇ ਪਾਸੇ, ਇਹ ਤਾਂ ਹੀ ਸਾਰਥਕ ਆ ਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਸਰਕਾਰ ਮਤਾ ਪਾਵੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਦੀ ਰਿਹਾਈ ਹੋ ਜਾਣੀ ਸੀ, ਪਰ ਦਿੱਲੀ ਦੇ ਲਾਲੇ ਮੁੱਖ ਮੰਤਰੀ ਕੇਜਰੀਵਾਲ ਨੇ ਦਸਤਖਤ ਨਹੀਂ ਕੀਤੇ। ਤੇ ਜੇ ਪੰਜਾਬ ਸਰਕਾਰ ਦਿੱਲੀ ਨੂੰ ਮੁਖਾਤਬ ਨਹੀਂ ਆ, ਪੰਜਾਬ ਨੂੰ ਆ, ਤਾਂ ਅੱਜ ਉਹਨਾਂ ਨੂੰ ਇਹ ਮਤਾ ਜ਼ਰੂਰ ਪਾਉਣਾ ਚਾਹੀਦਾ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ, ਰਾਜ ਕਰੇਗਾ, ਰਾਜ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।